ਹਾਂ, ਇੱਥੇ ਲਾ ਲਓ। ਬਸ ਹੱਥ ਮੁੱਥ ਪਾ ਲਓ, ਸੈੱਟ ਹੋ
ਕਿਹੜੇ ਨੇ? ਚਮਕੌਰ ਸਿੰਘ ਦੀ ਵਾਈਫ ਨੇ ਫਾਈਲ ਵੀ ਲਾਈ ਹੋਈ ਸੀ ਬਾਹਰ ਜਾਣ ਵਾਸਤੇ, ਤੇ ਇਹਨਾਂ ਨੂੰ ਅਚਾਨਕ ਇਹ ਆਇਆ ਵੀ ਜਦੋਂ ਇੱਥੇ ਸ਼ਾਇਦ ਪੈਸੇ, ਜਿਵੇਂ ਅਸੀਂ ਵੀ ਪੈਸੇ ਦੇ ਰਹੇ ਹਾਂ, ਹੋਰ ਬਹੁਤ ਜਨਤਾ ਆਉਂਦੀ, ਉਹ ਪੈਸੇ ਦਿੰਦੀ, ਉਹ ਵੀ ਕਾਫੀ ਪੈਸੇ ਹੋਣਗੇ, ਇਹਨਾਂ ਨੂੰ ਡਰਾ ਧਮਕਾ ਕੇ, ਡਰ ਪਾ ਕੇ ਤੇ ਆਪਾਂ ਪੈਸੇ ਲੈ ਸਕਦੇ ਹਾਂ, ਜਿਸ ਨੂੰ ਇਹਨਾਂ ਦੀ ਜਿਹੜੀ ਇਹ ਸਾਜ਼ਿਸ਼ ਨੂੰ ਨਾਕਾਮ ਕਰਤਾ ਆਪਣੀ ਟੀਮ ਨੇ ਕੀਤਾ ਹੈ ਜੀ। ਸਾਡੇ ਨੇ, ਸਾਡੇ ਸੀਆਈਏ ਇੰਚਾਰਜ ਤੇ ਟੀਮ ਨੇ ਸਾਡੀ ਤੇ ਬੜੀ ਮਿਹਨਤ ਕਰਕੇ ਇਹਨਾਂ ਨੂੰ ਫੜਨ ਵਿੱਚ ਕਾਮਯਾਬ ਹੋਏ ਆ। ਤੇ ਇਹਨਾਂ ਤੋਂ ਮੋਬਾਈਲ ਵਗੈਰਾ, ਸਿਮ, ਤੇ ਇਹਨਾਂ ਨੇ ਇੱਕ ਬਾਹਰਲਾ ਨੰਬਰ ਯੂਜ਼ ਕਰ ਰਹੇ ਸੀਗੇ, ਉਹ ਸਾਰਾ ਜਿਹੜਾ ਸਾਡੇ ਕੋਲ ਮੋਬਾਈਲ ਜਿਹੜੇ ਰਿਕਵਰ ਕੀਤੇ ਆ ਉਹਦੇ ਵਿੱਚ ਆ ਗਿਆ। ਤੇ ਇੱਕ ਇੱਥੇ ਹੋਰ ਇਹ ਡਮੀ ਪਿਸਟਲ ਦੇ ਨਾਲ ਹੀ ਇਹਨਾਂ ਨੇ ਉੱਥੋਂ ਪਿਸਤੌਲ ਖੋਇਆ ਤੇ ਇਹ ਡਮੀ ਪਿਸਟਲ ਦੇ ਨਾਲ ਹੀ ਅੱਗੇ ਇਹਨਾਂ ਨੇ ਅੱਜ ਦੀ ਵਾਰਦਾਤ ਕਰਕੇ ਜਿਹੜੀ ਪਹਿਲਾਂ ਸਨੈਚਿੰਗ ਦੀ ਤੇ ਇਹਨਾਂ ਨੂੰ ਡਰਾਉਂਦੇ ਰਹੇ ਜਿਹੜੇ ਕਾਲਾਂ ਕਰਕੇ, ਤੇ ਇਹਨਾਂ ਨੇ ਇਸੇ ਦੇ ਨਾਲ ਵਾਰਦਾਤ ਕਰਨੀ ਸੀਗੀ। ਕੀਤੀਆਂ ਸੀ ਜਿਹੜੀ ਫਿਰੌਤੀ ਸੰਬੰਧੀ, ਇੱਕ ਇੱਥੇ ਕਾਲ ਕੀਤੀ ਸੀ ਤੇ ਇੱਕ ਇਹਨਾਂ ਨੇ ਐਵੇਂ ਹੀ ਕਾਲ ਇੱਕ ਫਰੀਦਕੋਟ ਦੇ ਵਿੱਚ ਵੀ ਫਿਰੌਤੀ ਮੰਗਦੇ ਹੋਏ ਇਹਨਾਂ ਨੇ ਫਰੀਦਕੋਟ ਕਾਲ ਕੀਤੀ ਸੀ।
ਸਾਈਡ ਦੇ ਦਿਖਾਣਾ।
ਬਾਹਰ ਤੇਰੇ ਬਗੈਰ ਬੈਠੇ ਹੋਏ।
ਸਰ, ਮਾੜਾ ਇਧਰ ਕਰਨਾ ਐਸਾ।
ਫੇਰ ਚੱਲ ਨਾ ਜਾਵੇ ਜਗਦੀਸ਼।
ਦੀਵਾਲੀ ਤੇ ਬੱਚਿਆਂ ਲੈ ਕੇ ਜਾਂਦੇ ਹੁੰਦੇ ਸੀ, ਉਹ ਹੈ ਜੀ।
ਚਾਰ ਹੋ ਗਏ।
Sir, mic.
ਬਸ ਠੀਕ ਹੈ।
ਹਾਂ, ਉਹ ਰਹਿ ਗਏ ਸੀ।
ਤੂੰ ਸ਼ਾਰਟ ਕਰ ਲੈ ਵੀ ਸਾਰੇ ਪੱਤਰਕਾਰ ਕਿਵੇਂ ਸ਼ਾਟ ਮਾਰਦੇ ਆ, ਆਪਾਂ ਚਲਾ ਜਾਂਗੇ।
ਉਧਰੋਂ ਮਾਰਾ ਅੱਗੋਂ।
ਹੋਰ।
ਐ ਨਹੀਂ ਕਰਨਾ।
ਅਗਲੇ ਇੱਕ ਪਿਸਤੌਲ ਦੇ ਉੱਤੇ।
ਬਸ ਬਚਾ ਸਕਦੇ ਹੋ। ਆ ਵੀ ਲੈ ਲਓ ਯਾਰ, ਹੋਰ ਤੁਸੀਂ ਲੈ ਲਓ, ਕੱਲੀ ਹੋਈ।
ਤੂੰ ਸ਼ਾਟ।
ਹੋਰ ਬਹੁਤ ਜਨਤਾ ਆਉਂਦੀ, ਉਹ ਪੈਸੇ ਦਿੰਦੀ, ਉਹ ਵੀ ਕਾਫੀ ਪੈਸੇ ਹੋਣਗੇ ਤੇ ਇਹਨਾਂ ਨੂੰ ਡਰਾ ਧਮਕਾ ਕੇ, ਡਰ ਪਾ ਕੇ ਤੇ ਆਪਾਂ ਪੈਸੇ ਲੈ ਸਕਦੇ ਹਾਂ। ਜੋ ਜਿਸ ਨੂੰ ਇਹਨਾਂ ਦੀ ਜਿਹੜੀ ਇਹ ਸਾਜ਼ਿਸ਼ ਗਰੋਹ ਸੀ, ਤਿੰਨ ਜਣੇ ਇਹਦੇ ਵਿੱਚ ਸੀਗੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਵੀ ਇੱਥੋਂ ਦੇ ਸ਼ਹਿਰ ਦੇ ਨਿਵਾਸੀ ਲੋਕਲ ਤੇ ਈਵਨ ਫਰੀਦਕੋਟ ਦੇ ਇੱਕ ਸ਼ਹਿਰ ਦੇ ਜਿਹੜੇ ਨਿਵਾਸੀ ਹੈ, ਉਹਨਾਂ ਤੋਂ ਇਹਨਾਂ ਨੇ ਉਹਨਾਂ ਨੂੰ ਧਮਕਾ ਕੇ, ਡਰਾ ਧਮਕਾ ਕੇ ਤੇ ਫਿਰੌਤੀ ਮੰਗੀ। ਉਹਨਾਂ ਤੋਂ ਵੀ ਕਰੋੜ 5-5 ਕਰੋੜ ਰੁਪਇਆ ਮੰਗਿਆ ਤੇ ਉਹ ਮੰਗਦੇ ਹੋਏ ਜਦੋਂ ਉਹਨਾਂ ਦੀ ਗੱਲਬਾਤ ਚੱਲਦੀ ਸੀ, ਉਹਨਾਂ ਨੇ ਸਾਨੂੰ ਇਨਫੋਰਮ ਕੀਤਾ। ਮੈਂ ਅੱਗੇ ਜਿਵੇਂ CIA staff ਵੱਲੋਂ ਡਿਊਟੀ ਲੱਗੀ ਗਈ ਤੇ ਇਹ ਜਿਹੜਾ ਇਹ ਇਹਨਾਂ ਦੇ ਬਹੁਤ ਹੀ ਵਧੀਆ ਮੋਹਿਤ ਧਵਨ ਤੇ ਇਹਨਾਂ ਦੀ ਜਿਹੜੀ ਪਾਰਟੀ ਵੱਲੋਂ ਇਹਨਾਂ ਨੇ ਪੁਲਿਸ ਪਾਰਟੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੇ ਇਸ ਨੂੰ ਹੈਂਡਲ ਕਰਦੇ ਹੋਏ ਇਹ ਜਿਹੜਾ ਸਾਰਾ ਗਰੋਹ ਦਾ ਪਰਦਾਫਾਸ਼ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋਏ ਆ। ਜੋ ਇਸ ਦੇ ਵਿੱਚ ਜਦੋਂ ਇਹਨਾਂ ਨੇ ਮੋਬਾਈਲ ਪਹਿਲਾਂ ਯੂਜ਼ ਕੀਤਾ ਸੀ, ਉਹ ਮੋਬਾਈਲ ਵੀ ਇਹਨਾਂ ਨੇ ਫਰੀਦਕੋਟ ਤੋਂ ਕਿਸੇ ਤੋਂ ਗਨ ਪੁਆਇੰਟ ਤੇ ਖੋਹਿਆ ਸੀ ਤੇ ਜੋ ਮੋਬਾਈਲ ਵੀ ਬਰਾਮਦ ਹੋ ਗਿਆ। ਤੇ ਇਸ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਡਮੀ ਪਿਸਟਲ, ਇੱਕ ਕਾਰ ਮਰੂਤੀ ਬਰੀਜ਼ਾ ਤੇ 7 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਇਸ ਵਾਰਦਾਤ 'ਚ ਵਰਤੇ ਆ ਤੇ ਉਹ ਬਰਾਮਦ ਕੀਤੇ ਆ ਜੀ।
ਕਿੰਨੇ ਜਣੇ ਸੀ ਸਰ?
ਸਰ, ਜਿਨ੍ਹਾਂ ਕੋ ਸਰ ਮੰਗਿਆ ਕਿ ਫਿਰੌਤੀ ਹੈ, ਇਹ ਕਾਹਦਾ ਕੰਮ ਕਰਦੇ ਸੀ?
ਉਹ ਜਿਹੜੇ ਇੱਥੇ ਲੋਕਲ ਸੀਗੇ ਜੀ, ਉਹ ਜਿਹੜੇ ਉਹਨਾਂ ਦਾ ਬਾਹਰ ਭੇਜਣ ਦਾ ਕੰਮ ਸੀਗਾ ਜੀ, ਟਰੈਵਲ, ਹਾਂਜੀ, ਇਮੀਗ੍ਰੇਸ਼ਨ the and travel agency ਉਹਨਾਂ ਦੀ ਸੀਗੀ।
ਇਮੀਗ੍ਰੇਸ਼ਨ।
ਤੇ ਉਹਦੇ
ਸਰ, ਇਹ ਫਿਰੌਤੀ ਮੰਗਣ ਵਾਲੇ ਕੀ ਪਹਿਲਾਂ ਵੀ ਕਈ ਫਿਰੌਤੀ ਮੰਗ ਚੁੱਕੇ ਆ ਕਿ ਫਸਟ ਟਾਈਮ ਇਹਨਾਂ ਦਾ?
ਨਹੀਂ, ਇਹਨਾਂ ਦਾ ਪਹਿਲਾਂ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਵੀ ਪੁੱਛਗਿੱਛ ਜਾਰੀ ਹੈ। ਪਰਚਾ ਨਹੀਂ ਹੈ ਇਹਨਾਂ ਕੋਲ, ਜਿਹੜਾ ਰਿਕਾਰਡ ਦੇ ਮੁਤਾਬਕ ਪਹਿਲਾਂ ਨਹੀਂ ਹੈ, ਬਟ ਜਿਹੜੀ ਹਜੇ ਉਹਨਾਂ ਦੇ ਅਰੈਸਟ ਕੀਤੇ ਆ, ਪੁੱਛਗਿੱਛ ਜਾਰੀ ਹੈ। ਜੇ ਅਜਿਹੀ ਕੋਈ ਹੋਰ ਵਾਰਦਾਤ ਕੀਤੀ ਸਾਹਮਣੇ ਆਈ ਤਾਂ ਅਸੀਂ ਉਹ ਸਾਹਮਣੇ ਆ ਜੂਗੀ।
ਸਰ, ਇਹ ਗੁਰਦਾਸਪੁਰ ਤੇ ਪੱਟੀ।
ਫਿਰੋਜ਼ਪੁਰ 'ਚ ਇੱਕੋ ਹੀ ਇਮੀਗ੍ਰੇਸ਼ਨ ਵਾਲੇ ਨੂੰ ਟਾਰਗੇਟ ਕੀਤਾ ਫਿਰੋਜ਼ਪੁਰ 'ਚ ਇਹਨਾਂ ਨੇ?
ਫਿਰੋਜ਼ਪੁਰ 'ਚ ਇੱਕੋ ਹੀ ਇਮੀਗ੍ਰੇਸ਼ਨ ਵਾਲੇ ਨੂੰ ਟਾਰਗੇਟ ਕੀਤਾ, ਜਿੱਥੇ ਕਿ ਇਹਨਾਂ 'ਚੋਂ ਚਮਕੌਰ ਸਿੰਘ ਦੀ ਪਤਨੀ ਨੇ ਆਪਣੇ ਕਾਗਜ਼ ਵੀ ਲਾਏ ਹੋਏ ਸੀ ਤੇ ਇਹਨਾਂ ਨੂੰ ਉੱਥੇ ਇਹਨਾਂ ਨੇ ਪਲਾਨ ਕੀਤੀ। ਜਦੋਂ ਉਸ ਸੰਬੰਧੀ ਆਉਂਦੇ ਸੀ, ਇਹਨੇ ਚਮਕੌਰ ਸਿੰਘ, ਕਰਨਦੀਪ ਸ਼ਰਮਾ ਤੇ ਕੁਲਵਿੰਦਰ ਸਿੰਘ, ਇਹਨਾਂ ਨੇ ਮਿਲ ਕੇ ਪਲਾਨ ਕੀਤੀ ਵੀ ਆਪਾਂ ਇਸ ਤੋਂ ਮੋਟੀ ਕਮਾਈ ਕਰੀਏ, ਮੋਟੇ ਪੈਸੇ ਬਣਾਈਏ ਤੇ ਇਹਨੂੰ ਡਰਾਇਆ ਧਮਕਾਇਆ ਜਾ ਸਕਦਾ। ਤਾਂ ਇਹਨਾਂ ਨੇ ਪਲਾਨ ਅਨੁਸਾਰ ਪਹਿਲਾਂ ਇੱਕ ਫਰੀਦਕੋਟ ਜਾ ਕੇ ਗਨ ਪੁਆਇੰਟ ਤੇ ਮੋਬਾਈਲ ਸਨੈਚ ਕੀਤਾ। ਉਸ ਮੋਬਾਈਲ ਤੋਂ ਹੀ ਕਾਲਾਂ ਕਰਦੇ ਰਹੇ ਤੇ ਉਸ ਦੇ ਬਾਰੇ ਜਦੋਂ ਸਾਡੇ ਪਤਾ ਲੱਗਣ ਤੋਂ ਜਿਹੜੀ ਅੱਗੇ ਤਫਤੀਸ਼ ਕਰਦੇ ਹੋਏ ਤੇ ਜਿਹੜੀ ਚੀਜ਼ਾਂ ਸਾਹਮਣੇ ਆਈਆਂ, ਇਹਨਾਂ ਨੇ ਹੋਰ ਜਿੰਨੇ ਮੋਬਾਈਲ ਯੂਜ਼ ਕੀਤੇ ਤੇ 7 ਮੋਬਾਈਲ ਅਸੀਂ ਜਿਹੜੇ ਇਹਨਾਂ ਨੇ ਵਾਰਦਾਤਾਂ 'ਚ ਯੂਜ਼ ਕੀਤੇ ਅਸੀਂ ਉਹ ਵੀ ਕਬਜ਼ੇ 'ਚ ਲਏ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਤਿੰਨੇ ਜੀ?
ਇਹ ਚਮਕੌਰ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਜੋਧ ਸਿੰਘ ਵਾਲਾ, ਥਾਣਾ ਸਦਰ ਪੱਟੀ ਦਾ, ਕਰਨਦੀਪ ਸ਼ਰਮਾ ਪਿੰਡ ਟਿੱਬਰ ਜ਼ਿਲ੍ਹਾ ਗੁਰਦਾਸਪੁਰ ਦਾ ਤੇ ਕੁਲਵਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ ਨੇੜੇ ਪੈਟਰੋਲ ਪੰਪ ਬਸਤੀ ਭੱਟੀਆਂ ਵਾਲੀ ਦਾ।
ਕ੍ਰਿਮੀਨਲ ਬੈਕਗ੍ਰਾਉਂਡ ਆ ਪਹਿਲਾਂ ਵੀ?
ਇਹਨਾਂ ਦੇ ਪਹਿਲਾਂ ਪਰਚੇ ਤਾਂ ਹੈ ਨਹੀਂ, ਬਟ ਜਿਹੜੀ ਪੁੱਛਗਿੱਛ ਅਸੀਂ ਕਰ ਰਹੇ ਹਾਂ, ਜੇ ਕਿਤੇ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਕੀਤੀਆਂ ਹੋਈਆਂ ਸਾਹਮਣੇ ਆਉਣਗੇ ਤੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ।
ਸਰ, ਇਹ ਗੁਰਦਾਸਪੁਰ ਤੇ ਪੱਟੀ ਦੇ ਨਾਲ ਜੁੜੇ ਹੋਏ ਦੋ ਜਿਹੜੇ ਦੱਸ ਰਹੇ, ਤੇ ਇਹਨਾਂ ਦਾ ਫਿਰੋਜ਼ਪੁਰ ਦੇ ਵਿੱਚ ਲਿੰਕ ਕਿਵੇਂ ਬਣਿਆ? ਟਾਰਗੇਟ ਜਿਹੜਾ ਇਮੀਗ੍ਰੇਸ਼ਨ ਨੂੰ ਬਣਾਇਆ ਸਰ, ਇਹ ਕਿਵੇਂ ਸਾਰੀ ਸਾਜ਼ਿਸ਼ ਹੋਈ ਸਰ?
ਇਹ ਸਾਰੇ ਇਹ ਆਪਸ ਵਿੱਚ ਜਾਣਕਾਰ ਸੀਗੇ, ਜਿਵੇਂ ਇੱਥੇ ਹੀ ਇਹਦੇ ਤੋਂ ਕੋਈ ਬਾਹਰ ਭੇਜਣ ਸੰਬੰਧੀ ਵੀ ਆਪਦੇ ਰਿਸ਼ਤੇਦਾਰਾਂ ਸੰਬੰਧੀ ਉਵੇਂ ਮਿਲੇ ਸੀ ਤੇ ਇਹ ਇਹਨਾਂ ਨੇ ਆਪਸੇ ਰਲ ਕੇ ਵੀ ਇਹ ਇੱਕ ਸੌਫਟ ਟਾਰਗੇਟ ਹੈ ਤੇ ਇਸ ਨੂੰ ਵੀ ਲੁੱਟਿਆ ਜਾ ਸਕੇ, ਉਹ ਇਹਨਾਂ ਨੇ ਪਲਾਨ ਕੀਤਾ।